ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਅੱਜ ਇੱਕ ਐਕਟੀਵਿਟੀ ਹੈ ਕਾਗ਼ਜ਼ ਫ਼ਾੜਨਾ। ਸੋ ਆਓ ਅਸੀਂ ਛੋਟੇ ਛੋਟੇ ਬੱਚਿਆਂ ਨੂੰ ਮਿਲਦੇ ਹਾਂ। ਹਾਂ ਵੀ ਬੱਚਿਓ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਾਰੇ ਬੱਚਿਆਂ ਨੂੰ ਸਤਿ ਸ੍ਰੀ ਅਕਾਲ। ਠੀਕ ਹੋ ਸਾਰੇ? ਅੱਛਾ, ਅੱਜ ਦੀ ਐਕਟੀਵਿਟੀ ਪਤਾ ਕੀ ਹੈ? ਕਾਗ਼ਜ਼ ਫ਼ਾੜਨਾ। ਤੇ ਕਾਗ਼ਜ਼ ਫਾੜ ਕੇ ਉਡਾਉਣੇ ਨਹੀਂ ਹੈ, ਕਾਗ਼ਜ਼ ਫਾੜ ਕੇ ਆਪਦੇ ਆਪਦੇ ਕੋਲੇ ਰੱਖਣੇ। ਸੋ ਇਹ ਐਕਟੀਵਿਟੀ ਜੋ ਹੈ, ਛੋਟੀਆਂ ਮਾਸਪੇਸ਼ੀਆਂ ਦੇ ਵਿਕਾਸ ਵਾਸਤੇ ਬਹੁਤ ਵਧੀਆ ਐਕਟੀਵਿਟੀ ਹੈ। ਇਸ ਨੂੰ ਤੁਸੀਂ ਆਪਣੇ ਘਰ ਵੀ ਕਰਾ ਸਕਦੇ ਹੋ। ਤੇ ਦੇਖੋ ਬੱਚੇ, ਹਾਂ ਖੁਸ਼ੀ, ਕਿਉਂ ਬੈਠੇ ਹੋ? ਕਾਗ਼ਜ਼ ਫਾੜਨੇ ਹੈ ਬੇਟਾ, ਫਾੜੋ। ਛੋਟੇ ਛੋਟੇ ਟੁਕੜੇ ਕਰਨੇ ਆ ਸਾਰੇ ਬੱਚਿਆਂ ਨੇ। ਆਹ ਦੇਖੋ, ਕਿਆ ਬਾਤ ਹੈ। ਸੋ ਇਹ ਐਕਟੀਵਿਟੀ ਬੜੇ ਮਜ਼ੇ ਨਾਲ ਕਰਦੇ ਬੱਚੇ ਔਰ ਬੱਚੇ ਦੇ ਵਿਕਾਸ ਦਾ ਇੱਕ ਬਹੁਤ ਅਹਿਮ ਹਿੱਸਾ ਹੈ। ਛੋਟੀਆਂ ਉਂਗਲਾਂ, ਛੋਟੀਆਂ ਮਾਸਪੇਸ਼ੀਆਂ ਦਾ ਵਿਕਾਸ ਇਸ ਐਕਟੀਵਿਟੀ ਨਾਲ ਹੁੰਦਾ ਹੈ। ਇਸ ਐਕਟੀਵਿਟੀ ਨੂੰ ਤੁਸੀਂ ਘਰੇ ਵੀ ਕਰਾ ਸਕਦੇ ਹੋ। ਸਾਨੂੰ ਇਹ ਲੱਗਦਾ ਹੋਣਾ ਕਿ ਬੱਚੇ ਤਾਂ ਗੰਦ ਮਾਰ ਦਿੰਦੇ ਆ, ਪਰ ਇਹ ਕਿਤੇ ਨਾ ਕਿਤੇ ਬੱਚੇ ਦੀਆਂ ਮਾਸਪੇਸ਼ੀਆਂ ਦੇ ਵਿਕਾਸ ਲਈ ਬਹੁਤ ਹੀ ਜ਼ਰੂਰੀ ਐਕਟੀਵਿਟੀ ਹੈ। ਦੇਖੋ, ਆਪਣੀ ਆਪਣੀ ਮਸਤੀ ਨਾਲ ਸਾਰੇ ਬੱਚੇ ਇਹ ਐਕਟੀਵਿਟੀ ਕਰ ਰਹੇ ਆ। ਸੋ ਕਿਵੇਂ ਲੱਗੀ ਅੱਜ ਦੀ ਐਕਟੀਵਿਟੀ? ਉਮੀਦ ਕਰਦਾ ਤੁਹਾਨੂੰ ਪਸੰਦ ਆਏਗੀ। ਵੀਡੀਓ ਪਸੰਦ ਆਏ ਤਾਂ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।